ਜਿਹੜਾ ਇੰਟਰਵਿਊ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਵਿਅਕਤੀ ਵਿਸ਼ੇਸ਼ ਦੀ ਰਾਏ ਹੈ, ABP ਸਾਂਝਾ ਦੀ ਨਹੀਂ। ਇੰਟਰਵਿਊ 'ਚ ਮਹਿਮਾਨ ਵੱਲੋਂ ਕੀਤੇ ਗਏ ਦਾਅਵਿਆਂ ਅਤੇ ਇਲਜ਼ਾਮਾਂ ਦਾ ABP ਸਾਂਝਾ ਸਮਰਥਨ ਨਹੀਂ ਕਰਦਾ।
ਪੰਜਾਬ 'ਚ ਕਿਸਾਨ ਲਗਾਤਾਰ ਖੁਦਕੁਸ਼ੀਆਂ ਕਰ ਰਹੇ ਨੇ। ਪੰਜਾਬ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੋਤਾ ਸਿੰਘ ਜੀ, ਹੁਣ ਤੱਕ ਦਾ ਤੁਹਾਡੇ ਕੋਲ ਅੰਕੜਾ ਕੀ ਹੈਗਾ ਕਿ ਕਿੰਨੇ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ? ਸਰਕਾਰ ਕੋਲ ਕੀ ਅੰਕੜਾ ਹੈ?
ਖੁਦਕਸ਼ੀਆਂ ਪਹਿਲਾਂ ਵੀ ਹੁੰਦੀਆਂ ਸੀਗੀਆਂ। ਪਹਿਲਾਂ ਲੋਕ ਮੀਡੀਆ ਰਾਹੀਂ ਜਾਂ ਪਬਲਿਕ ਰਾਹੀਂ ਦੱਸਦੇ ਨਹੀਂ ਸਨ, ਪਰਦਾ ਰੱਖ ਕੇ ਸੰਸਕਾਰ ਕਰ ਦਿੱਤਾ ਜਾਂਦਾ ਸੀ। ਜਦੋਂ ਦੀ ਅਸੀਂ ਸਹਾਇਤਾ ਦੇਣੀ ਸ਼ੁਰੂ ਕੀਤੀ ਆ, ਮੀਡੀਆ ਵੀ ਜਾਗਰੂਕ ਹੋਇਆ, ਉਸ ਵੇਲੇ ਤੋਂ ਭਾਵੇਂ ਕਿਸੇ ਕਾਰਨ ਕਰਕੇ ਵੀ ਕੋਈ ਘਟਨਾ ਵਾਪਰੀ ਹੋਵੇ, ਉਹ ਕੋਸ਼ਿਸ਼ ਹੁੰਦੀ ਆ ਵੀ ਇਹ ਕਿਸਾਨ ਸੀ। ਅਸੀਂ ਚਾਹੁੰਦੇ ਇੱਕ ਕਿਸਾਨ ਦੇ ਨਾਤੇ ਹਰ ਕਿਸਾਨ ਦੀ ਮਦਦ ਹੋਵੇ। ਕੋਈ ਮਨੁੱਖੀ ਜੀਵ ਜਾਂਦਾ, ਚਾਹੇ ਉਹਦੇ ਕੋਈ ਵੀ ਕਾਰਨ ਆ, ਉਹਦਾ ਸਾਨੂੰ ਦੁੱਖ ਆ। ਔਰ ਜਿਵੇਂ ਮੈਂ 1985 'ਚ ਮੰਡੀ ਬੋਰਡ ਦਾ ਚੇਅਰਮੈਨ ਬਣਿਆ ਸਾਂ, ਉਸ ਵੇਲੇ ਮੈਂ ਇੱਕ ਫੈਸਲਾ ਕੀਤਾ ਵੀ ਕਿਸੇ ਦਾ ਵੀ ਇੱਕ ਹੱਥ ਕੱਟਿਆ ਜਾਵੇ, ਉਹਨੂੰ ਮੁਆਵਜ਼ਾ ਦਿੱਤਾ ਜਾਏਗਾ, ਜਿਹਦੀ ਮੌਤ ਹੋ ਜਾਵੇ ਉਹਨੂੰ 35,000 ਰੁਪਇਆ। ਉਸ ਵੇਲੇ ਫੈਸਲਾ ਕੀਤਾ 85 'ਚ, ਅੱਜ ਤੋਂ 31 ਸਾਲ ਪਹਿਲਾਂ। ਹੁਣ ਅਸੀਂ
ਪੀ ਨੂੰ ਵੀ ਕਿਉਂ ਨਹੀਂ ਸਮਝ ਆ ਰਿਹਾ ਇਹ, ਜਿਹੜੇ ਕਹਿੰਦੇ ਸੀ ਅਸੀਂ ਸਵਾਮੀਨਾਥਨ ਕਮਿਸ਼ਨ ਲਾਗੂ ਕਰਨਾ?
ਮੈਂ ਕਹਿੰਦਾ ਚਾਹੇ ਵੀ ਜਾਂ ਵੀ ਕੇਂਦਰ ਦੇ ਵਿੱਚ ਕੋਈ ਵੀ ਸਰਕਾਰ ਆ, ਉਹ ਵੋਟਾਂ ਨੂੰ ਸੋਚਦੀ ਹੈ। हमारी दूसरी स्टेट में वोटों का नुकसान तो नहीं होता। चाहिए तो ऐसा कि जो किसान को सही बात दे और जेड़े दूसरी स्टेट्स हैं उनको सब्सिडी दे दें। जे आप भी कणक लेते 2 रुपये किलो आटा देते हैं, 2 रुपये किलो कणक देते हैं, तो उसको भावें 5 रुपये किलो हो जाए, पर किसान को तो पूरा पैसा मिले। जे मैं 2 रुपये लेता हूँ गरीब आदमी, चाहे 5 रुपये किलो को पता फर्क नहीं पड़ता, पर जे पैदा करने वाला ही खत्म हो गया, पैदा करना ना हुई, फॉरेन करेंसी से बाहरों मंगानी पड़ी, तो फिर क्या होगा?
ਮੈਂ ਇਹੀ ਕਹਿ ਰਿਹਾ ਕਿ ਮੋਦੀ ਸਰਕਾਰ ਨੂੰ ਸਮਝ ਕਿਉਂ ਨਹੀਂ ਆ ਰਿਹਾ? ਉਹਨਾਂ ਨੇ ਕਿਹਾ ਸੀ ਅਸੀਂ ਸਵਾਮੀਨਾਥਨ ਕਮਿਸ਼ਨ ਲਾਗੂ ਕਰਾਂਗੇ, ਤੁਹਾਡੀ ਸਰਕਾਰ ਕੀ ਕਰ ਰਹੀ ਹੈ? ਬਾਦਲ ਸਾਹਿਬ ਕਿਉਂ ਨਹੀਂ ਕਹਿੰਦੇ ਕਿ ਇਹਨੂੰ ਲਾਗੂ ਕਰੋ?
ਵੇਖੋ, ਸਾਡੀ ਬਾਰ-ਬਾਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਡੇ ਪਾਰਲੀਮੈਂਟ ਦੇ ਮੈਂਬਰ ਪਾਰਲੀਮੈਂਟ ਹਾਊਸ 'ਚ ਕਹਿ ਰਹੇ ਕਿ ਖੇਤੀ ਘਾਟੇ ਵਾਲਾ ਸੌਦਾ ਬਣ ਗਈ। एक ਸਮਾਂ ਥਾ ਜਬ ਲੋਗ कहते थे ਉੱਤਮ ਖੇਤੀ ਮਧੂ ਖਾਨ ਖਿੱਤ ਚਾਕਰੀ ਭੀਖ ਦਵਾਰ, ਖੇਤੀ ਉੱਤਮ ਗਿਣੀ ਜਾਂਦੀ ਸੀ। ਉਦੋਂ ਜਿਹੜੀ 2 ਨੰਬਰ ਤੇ ਵਪਾਰ ਸੀ, ਤੀਸਰੇ ਤੇ ਨੌਕਰੀ ਸੀ। अब नौकरी फर्स्ट नंबर आ गई। हर एक 10 एकड़ का किसान का बेटा भी कहता मुझे सेवादारी लगा दो, ऐसा हो गया। छोटी खेती फेल होगी छोटे किसान की। इसलिए
ਇਹਦੇ ਲਈ ਸਰਕਾਰਾਂ ਜ਼ਿੰਮੇਵਾਰ ਨਹੀਂ ਹੈਗੀਆਂ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ।
Punjab सरकार ने तो जो रियायतें दे दी हैं कोई दे नहीं सकता इतनी रियायत। आप ही देखो, 1997 से हम मैनिफेस्टो कमेटी के मेंबर थे। सर प्रकाश सिंह बादल की अगुवाई में हमने ट्यूबवेल कनेक्शन का माफ़ कर दिए, पानी मुफ्त देंगे, चाहे नहरी है चाहे ट्यूबवेल का है। किसी स्टेट ने किया? सब हमको पता है किसान को घाटा पड़ता था, आज को 20 साल पहले कर दिया। पता था हमको भी किसान घाटे में जा रहा है। जो हमारे पास थी सो उसकी रियायत दी, जो हमारे पास ही नहीं है। हम तो उस समय से कह रहे हैं कि गेहूं का भाव बताओ, मक्की का भाव बताओ और नरमे का भाव बताओ, सभी चीज़ों का।
ਇੱਕ ਇਸੇ ਤਰ੍ਹਾਂ ਕੇਂਦਰ ਸਰਕਾਰ ਦਾਅਵਾ ਕਰਨ ਜਿਵੇਂ ਤੁਸੀਂ ਕਰ ਰਹੇ ਹੋ ਕਿ ਅਸੀਂ ਵੀ ਬੜਾ ਵਿਕਾਸ ਕਰ ਰਹੇ ਹਾਂ ਕਿਸਾਨਾਂ ਦਾ, ਕਿਸਾਨਾਂ ਲਈ ਬਹੁਤ ਕੰਮ ਕਰ ਰਹੇ ਹਾਂ।
ਉਹ ਠੀਕ ਆ, ਉਹ 2 ਸਾਲ ਤੋਂ ਜਦੋਂ ਦੀ ਮੋਦੀ ਦੀ ਸਰਕਾਰ ਆਈ ਉਹਨੇ ਕੁਛ ਰਿਆਇਤਾਂ ਦਿੱਤੀਆਂ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਕਿਸਾਨ ਆ ਜਿਹੜਾ ਉਹਨੂੰ ਹੋਰ ਵੀ ਡੀਪਲੀ ਇੱਕ ਜਿਵੇਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਆਈ ਆ ਵੀ ਲਾਹੇਵੰਦ ਭਾਅ ਹੋਣਾ ਚਾਹੀਦਾ, ਹੋਰ ਚੀਜ਼ਾਂ ਦਾ ਇਹ
ਨਹੀਂ ਲਾਗੂ ਕਿਉਂ ਨਹੀਂ ਕਰਦੇ? ਮੋਦੀ ਨੇ ਮੈਨੀਫੈਸਟੋ 'ਚ ਵੀ ਕਿਹਾ ਸੀ ਔਰ ਰੈਲੀਆਂ 'ਚ ਵੀ ਕਹਿੰਦੇ ਰਹੇ ਕਿ ਆਉਣ ਸਾਰ ਮੈਂ ਜਿਹੜਾ ਹੈਗਾ ਸਵਾਮੀਨਾਥਨ ਕਮਿਸ਼ਨ ਲਾਗੂ ਹੋਊਗਾ, ਲਾਗੂ ਹੀ ਨਹੀਂ ਹੁੰਦਾ।
ਜਿਸ ਤਰ੍ਹਾਂ ਜੇ ਵਨ ਰੈਂਕ ਵਨ ਪੈਨਸ਼ਨ ਆ, ਉਹਦੇ 'ਚ ਇਹਨਾਂ 8000 ਕਰੋੜ ਤੋਂ ਉੱਤੇ ਦੇਤਾ, ਕੁਝ ਉਹਨਾਂ ਦੀ 60-70% ਮੰਗਾਂ ਮੰਨ ਲਈਆਂ। ਇੱਥੇ ਵੀ ਉਹ ਚਾਹੁੰਦੇ ਆ ਵੀ ਕੁਝ ਅਸੀਂ ਸਟੈਪ ਬਾਰ ਸਟੈਪ ਚੱਲ ਰਹੇ ਹਾਂ, ਆਸ ਆ ਵੀ ਉਹ ਕਰਨਗੇ, ਸਾਨੂੰ ਆਸ ਆ ਵੀ ਕਾਂਗਰਸ ਨਾਲੋਂ ਬਿਹਤਰ ਰਹਿਣਗੇ ਉਹ।
ਤੁਸੀਂ ਕਿਹਾ ਕਿ ਪੰਜਾਬ 'ਚ ਤੁਰੰਤ ਜਿਹੜਾ ਮੁਆਵਜ਼ਾ ਮਿਲਦਾ ਸੀ, ਬਹੁਤ ਸਾਰੀਆਂ ਸਟੋਰੀਆਂ ਕੀਤੀਆਂ ਜਿੱਥੇ 24 ਘੰਟਿਆਂ 'ਚ ਐਲਾਨ ਕੀਤਾ, ਚੀਫ ਸੈਕਟਰੀ ਦਾ ਆਰਡਰ ਆ ਕਿ 24 ਘੰਟਿਆਂ 'ਚ ਮੁਆਵਜ਼ਾ ਮਿਲੇ, ਮਿਲਦੇ ਨਹੀਂ ਪਰਿਵਾਰਾਂ ਨੂੰ, ਉਹ 24 ਘੰਟਿਆਂ 'ਚ ਨਹੀਂ ਮਿਲਦਾ, 48 'ਚ ਨਹੀਂ ਮਿਲਦਾ।
ਪੰਜਾਬ ਸਰਕਾਰ ਨੇ ਆਪਣੇ ਵੱਲੋਂ ਫੰਡ ਭੇਜੇ ਹੋਏ ਆ, ਜਿਵੇਂ ਕੋਈ ਹੋਰ ਥਾਂ 'ਤੇ ਨੁਕਸਾਨ ਹੋ ਜਾਂਦਾ ਫਲੱਡ ਦਾ ਏਰੀਆ ਦਾ, ਹੋਰ ਦਾ ਡੀਸੀ ਰਿਪੋਰਟ ਬਣਾ ਕੇ ਭੇਜਦੇ, 24 ਘੰਟੇ ਭੇਜ ਰਹੇ ਆ। ਇੱਥੇ ਵੀ ਡੀਸੀਆਂ ਨੂੰ ਪਾਵਰ ਦਿੱਤੀ ਵੀ ਆ, ਜੇ ਕਿਤੇ ਡੀਸੀ ਦਾ ਕੰਮ ਢਿੱਲਾ ਉਹ ਸਾਡੇ ਧਿਆਨ 'ਚ, ਅਸੀਂ ਦੂਰ ਕਰਾਂਗੇ ਉਹਨੂੰ।
ਪਰ ਮੈਜੋਰਟੀ ਅਸੀਂ ਬਹੁਤ ਸਾਰੇ ਕੇਸ ਦੇਖਿਆ ਕਿ ਜਿਨ੍ਹਾਂ 'ਚ ਨਹੀਂ ਮਿਲਦਾ ਕਿਸਾਨਾਂ ਨੂੰ। ਮੈਂ ਖੁਦ ਉਹ ਕੇਸ ਕਰਕੇ ਆਇਆ ਹੈਗਾ।
ਉਹਦੇ ਕਈ ਨਾ ਵੈਰੀਫਿਕੇਸ਼ਨ ਦੇ 'ਚ ਕਮੀ ਰਹਿ ਜਾਂਦੀ ਆ, ਵੈਰੀਫਿਕੇਸ਼ਨ ਜਿੱਥੇ ਵੀ ਹੁੰਦਾ ਸਹੀ ਉੱਥੇ ਇੱਕਦਮ ਪੈਸੇ ਦਿੱਤੇ ਜਾਂਦੇ ਆ, ਪਰ ਫਿਰ ਵੀ ਦੇ ਤਾਂ ਰਹੇ ਹਨ।
ਕਿਸਾਨਾਂ ਦੀਆਂ ਖੁਦਕੁਸ਼ੀਆਂ ਰੁਕ ਕਿਉਂ ਨਹੀਂ ਰਹੀਆਂ ਤੋਤਾ ਸਿੰਘ ਜੀ? ਲਗਾਤਾਰ ਤੁਸੀਂ ਕਹਿ ਰਹੇ ਹੋ ਤੁਸੀਂ ਵੀ ਕੰਮ ਕਰ ਰਹੇ ਹੋ, ਮੋਦੀ ਸਰਕਾਰ ਕਰੇ ਅਸੀਂ ਵੀ ਕੰਮ ਕਰ ਰਹੇ ਹਾਂ। ਕਿਸਾਨ ਨੂੰ ਇਹੋ ਜਿਹਾ ਕੀ ਹੋ ਗਿਆ ਕਿ ਉਹ ਮਾਂ ਪੁੱਤ ਜੋਧਪੁਰ ਦੇ ਅੰਦਰ ਮਾਂ ਪੁੱਤ ਨੇ ਖੁਦਕੁਸ਼ੀ ਕਰ ਲਈ?
ਜਿਹੜਾ ਮਾਂ ਪੁੱਤ ਦੀ ਕਹਾਣੀ ਆ ਉਹ ਮੈਂ ਕਹਿਣਾ ਨਹੀਂ ਚਾਹੁੰਦਾ। ਅੱਜ 2003 ਚ 1,80,000 ਰੁਪਇਆ ਜਿਹੜਾ ਤੁਹਾਡੇ ਮੀਡੀਆ ਨੇ ਮੈਨੂੰ ਦੱਸਿਆ, ਉਹ ਤਾਂ कितने 2003 की घटना है जब कर्जा लिया था उन्होंने, वो जो 1,80,000 रुपया लिया था उन्होंने, उनके पास 2.5 या 3 एकड़ ज़मीन होगी, 1,80,000 एग्रीकल्चर के लिए था लिया था। एक 10,000 रुपया खेती 1 एकड़ खर्चा आता है जे खेती करनी हो, जे 2.5 एकड़ का 25,000 रुपये की खेती, चाहे वो खाद पाਉਣੀ है चाहे बीज ਪਾਉਣਾ, ਸਾਰਾ ਕਰਨਾ, ਵਾਹੀ ਕਰਨੀ ਸਾਰੀ, 10,000 ਰੁਪਏ ਏਕੜ ਦਾ ਹੁੰਦਾ। ਉਹ ਦੱਸੋ ਕਾਰਨ ਕੀ ਸੀ? ਅਸਲ ਕਾਰਨ ਸਾਰੇ ਢੂੰਢेंगे ਸਭੀ ਆਪਾਂ ਨੂੰ ਰਿਪੋਰਟ ਲੈਣੀ ਪੈਣੀ ਹੈ।
ਕੀ ਕਾਰਨ ਨੇ? ਤੁਹਾਨੂੰ ਕੀ ਲੱਗਦਾ ਕੀ ਕਾਰਨ ਨੇ?
ਤੁਸੀਂ ਮੀਡੀਆ ਵਾਲੇ ਗਏ ਉੱਥੇ ਪੁੱਛ ਕੇ ਆਉਂਦੇ ਉਹਨਾਂ ਤੋਂ 1,80,000 रुपया क्या एग्रीकल्चर के लिए लिया था उन्होंने? उनके मारने का जो माँ पुत मरे बहुत दुख है हमें, हमने उनकी नहीं सपोर्ट किया, उनके परिवार को नौकरी देने के बाद ऐलान किया। पर ये भी तो मीडिया दसे कि आज तो 13 साल पहले जो 1,80,000 रुपया सी वो किस काम के लिए लिया था?
ਪਰ ਉੱਥੇ ਤੁਹਾਡੇ ਅਕਾਲੀ ਲੀਡਰਾਂ ਦੇ ਨਾਂ ਵੀ ਆਏ, ਜਿਹੜਾ SOI ਦਾ ਲੀਡਰ ਹੈਗਾ ਉਹਦਾ ਨਾਂ ਆ ਗਿਆ, SOI ਦਾ ਲੀਡਰ ਭਗੌੜਾ ਵੀ ਹੋਇਆ, ਬਾਅਦ 'ਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਕਿ ਡਰਾਉਣ ਧਮਕਾਉਣ ਦਾ ਜਿਹੜੇ ਪੈਸੇ।
ਕਿਸ ਗੱਲੋਂ? नहीं वो ਸਾਨੂੰ नहीं पता, आप मुझे पता ही नहीं इस बात का, जिसका बात का पता नहीं, मैं ऐसे कैसे कमेंट करूँ।
ਆੜ੍ਹਤੀ ਐਸੋਸੀਏਸ਼ਨ ਇੱਕ ਪਾਸੇ ਕਿਸਾਨ ਮੰਡੀ ਬੋਰਡ ਦਾ ਤੁਸੀਂ ਚੇਅਰਮੈਨ ਬਣਾ ਦਿੰਦੇ ਹੋ ਲੱਖੋਵਾਲ ਨੂੰ ਜਿਹੜੇ ਕਿਸਾਨ ਜੀ, ਦੂਜੇ ਪਾਸੇ ਰਵਿੰਦਰ ਚੀਮਾ ਆੜ੍ਹਤੀਆਂ ਵੱਲੋਂ ਆ ਜਾਂਦੇ ਨੇ ਤੇ ਉਹ ਆੜ੍ਹਤੀਏ ਜਾ ਕੇ ਫਿਰ ਆੜ੍ਹਤੀਆਂ ਦਾ ਧਰਨਾ ਦੇ ਦਿੰਦੇ ਨੇ ਕਿਸਾਨਾਂ ਦੇ ਖਿਲਾਫ। ਤਾਂ ਇਹ ਜਿਹੜਾ ਇੱਕ ਸੰਤੁਲਨ ਬਿਠਾਉਣ ਦੀ ਲੋੜ ਆ ਸਰਕਾਰ ਨੂੰ ਕਿ ਇੱਕ ਸੰਤੁਲਨ ਬੈਠੇ, ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈਗਾ ਨਾ ਹੋਵੇ, ਜਾਂ ਕਿਸਾਨ ਲਗਾਤਾਰ ਖੁਦਕੁਸ਼ੀਆਂ ਕਰ ਰਿਹਾ, ਇਹ ਤਾਂ ਕੋਈ ਛੁਪਿਆ ਹੋਇਆ ਤੱਥ ਨਹੀਂ ਹੈਗਾ, ਪੂਰੀ ਦੁਨੀਆ ਜਾਣਦੀ ਹੈ।
ये चाहे किसान है, चाहे आड़तिया है, चाहे सरकार का कोई नुमाइंदा है, चाहे अपोजिशन का नुमाइंदा है, इस किसी को राजनीति नहीं करनी चाहिए किसान के सुसाइड पर। बहुत सारे लोग राजनीति कर रहे हैं। हम सही बात करें कि किसान कैसे रोक सकते हैं उनकी। हम अपील करते हैं किसानों को, अपने सेटलमेंट बिल बनाया है, ਅਸੀਂ कहते हैं किसी किसान की कुर्की नहीं होने देंगे, किसी की ज़मीन नहीं कुर्क होएंगे, फिर सुसाइड का तो करना।
ਇਹ ਕੁਰਕ ਹੋਣ ਜਾ ਰਹੀ ਸੀ ਇਹ ਜ਼ਮੀਨ ਆ ਜਿਹੜੀ
ये पुराने हाई कोर्ट के ऑर्डर थे, उसमें हम दखल नहीं देते अदालत में। अब वहाँ को हमने तो जो कह दिया सब प्रकाश सिंह बादल ने, जो अपनी कॉर्पोरेट सेक्टर की का लोन होगा 50,000 रुपया ही एक किसान को 5 एकड़ वाले को फ्री देंगे, कोई उसका ब्याज नहीं लेंगे। और ये तो अच्छा काम और क्या कर सकते हैं?
2007 ਤੋਂ ਤੁਹਾਡੀ ਸਰਕਾਰ ਆ ਗਈ, 10 ਸਾਲਾਂ ਦੇ ਅੰਦਰ ਇਹ ਚੀਜ਼ਾਂ ਸੈਟਲ ਕਿਉਂ ਨਹੀਂ ਹੋਈਆਂ?
ਕਿਹੜੀ ਸੈਟਲ ਤਾਂ ਕਰਤੀਆਂ। ਜੇ ਅਸੀਂ 5000 ਕਰੋੜ ਰੁਪਇਆ ਆਏ ਸਾਲ ਦੀ ਬਿਜਲੀ ਫ੍ਰੀ ਦਿੰਦੇ ਹਾਂ, ਜਿਹੜਾ ਗਰੀਬ ਦਲਿਤ ਹੈ ਚਾਹੇ ਉਹਨੂੰ 200 ਰੁਪਇਆ ਯੂਨਿਟ ਮਹੀਨੇ ਦੀ ਦਿੰਦੇ ਹਾਂ। ਮੈਂ ਪਿੰਡਾਂ ਜਾ ਕੇ ਆਇਆ, ਲੱਖਾਂ ਰੁਪਏ एक एक गाँव के बन जाता है। हमारे एक गांव का 2-2 करोड़ रुपया, 3-3 करोड़ का बिल में हमारा जो 97 से लेकर अब तक हमने जो रियायत दी है, हर मैं एक एक मोटर का, आपके गांव में 300 मोटर है।
ਪਰ ਮੈਂ ਉਹੀ ਕਹਿ ਰਿਹਾ ਕਿ ਕਾਰਨ ਕੀ ਆ ਕਿ ਵੱਡੇ ਪੱਧਰ ਦੇ ਉੱਤੇ ਮਹਾਰਾਸ਼ਟਰ ਤੋਂ ਬਾਅਦ ਵਿਦਰਭ ਦੇ ਇਲਾਕੇ ਤੋਂ ਬਾਅਦ ਪੰਜਾਬ 'ਚ ਸੁਸਾਈਡ ਹੋ ਰਹੀ ਆ,
बड़ा कारण ये है कि जो हमारे पैदा करते हैं उसका सही मूल्य नहीं मिलता, लाहेबंद। जब तक उसका सही भाव नहीं मिलेगा, आपको कह दिया मेरी जेब में तो 20 रुपये पड़ते हैं, हमारी जेब से 100 रुपये निकल जाता है खर्चे करने का।
ਤੇ ਫਿਰ ਸਰਕਾਰ ਕੀ ਕਰ ਰਹੀ ਹੈ? ਕਿਉਂ ਨਹੀਂ ਕੇਂਦਰ ਤੇ ਦਬਾਅ ਬਣਾਇਆ ਜਾ ਰਿਹਾ?
इसलिए हम केंद्र से कर रहे हैं, हम तो कर नहीं सकते। पंजाब ने तो जो रियायत देनी दे दी किसानों को, केंद्र से बात कर रहे हैं हम।
ਕੀ ਕਹਿੰਦਾ ਕੇਂਦਰ, ਕੋਈ ਭਰੋਸਾ ਦਿੰਦਾ ਹੈਗਾ?
ये तो ਅਸੀਂ ਮਿਨਿਸਟਰ ਨੂੰ ਮਿਲੇ, ਸੀਐਮ ਸਾਹਿਬ ਕਰ ਰਹੇ हैं, ਅਸੀਂ ਆਪਣੀ ਪੂਰੀ ਟਰਾਈ करें। एक छोटा सूबा है पंजाब, 28 सूबे हैं, हमारी जितनी की आवाज़ है उन्हें पहुँचा रहे हैं।
ਬਹੁਤ ਸਾਰੇ ਕਿਸਾਨ ਇਹ ਵੀ ਕਹਿੰਦੇ ਨੇ ਕਿ ਜਿਹੜੇ ਦੋ ਪੁਰਾਣੇ ਤੁਹਾਡੇ ਸੁਸਾਈਡ ਹੋਣ ਤੋਂ ਬਾਅਦ ਜਿਹੜਾ ਪੈਸਾ ਮਿਲਦਾ ਗਾ ਉਹ ਵੀ ਅਟਕਿਆ ਰਹਿੰਦਾ, ਬੜੇ ਲੰਬੇ ਸਮੇਂ ਬਾਅਦ ਉਹ ਕੇਸ ਕਲੀਅਰ ਨਹੀਂ ਹੁੰਦੇ ਹੈਗੇ।
नहीं, वो नहीं, हमारे जो भी ध्यान में है, हम जल्द तुरंत एक्शन लेते हैं हम तो।
ਕਿਸਾਨ ਜਥੇਬੰਦੀਆਂ ਨੇ ਵੀ ਪਿਛਲੇ ਦਿਨਾਂ 'ਚ ਇਹ ਮਸਲਾ ਉਠਾਇਆ ਸੀਗਾ।
अभी तक किसान बंदी को सोच के अकोमोडेट करते हैं, हर किसान जथेबंदी का सत्कार करते हैं।
ਜਿਹੜਾ ਰੀਸੈਟਲਮੈਂਟ ਜਿਹੜਾ ਤੁਸੀਂ ਬਿੱਲ ਕਹਿ ਰਹੇ ਹੋਗੇ, ਜਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਵਾਲਾ ਬਿੱਲ ਸੀਗਾ ਜਿਹੜਾ ਜਾਇਦਾਦ ਵਾਲਾ, ਉਹਦੇ 'ਚ ਵੀ ਕਿਹਾ ਜਾ ਰਿਹਾ ਕਿ ਉਹਦੇ 'ਚ ਜਿਸ ਤਰ੍ਹਾਂ ਹੋਰਾਂ ਸਟੇਟਾਂ ਦੇ ਬਿੱਲ ਨੇ ਉਸ ਤਰ੍ਹਾਂ ਦੀ ਕਲੈਰਿਟੀ ਨਹੀਂ ਹੈਗੀ ਕਿ ਕਿਸਾਨ ਦੇ ਪੱਖ 'ਚ ਬਿੱਲ ਆ ਉਹ, ਉਹਦੇ 'ਚ ਵੀ ਕੁੰਡੀਆਂ ਰੱਖੀਆਂ ਗਈਆਂ ਨੇ ਤਾਂ ਕਿ ਆੜ੍ਹਤੀਆਂ ਨੂੰ ਫੇਵਰ ਕੀਤਾ ਜਾ ਸਕੇ।
एक भी कुंडी नहीं, सब किसान जथेबंदी की मर्जी के अनुसार बनाया है। जो कमी कमी होगी ऑर्डिनेंस करके दूर कर लेंगे।
ਪਰ ਜਿਹੜੇ ਦੂਜੀਆਂ ਸਟੇਟਾਂ 'ਚ, ਜਿਵੇਂ ਹੋਰ ਸਟੇਟਾਂ 'ਚ ਆ, ਉਹ ਮਹਾਰਾਸ਼ਟਰ 'ਚ ਵੀ ਆ, ਹੋਰ ਸਟੇਟਾਂ 'ਚ ਬਿੱਲ ਆਲਰੇਡੀ ਸੀਗਾ ਬਹੁਤ ਲੰਬੇ ਸਮੇਂ ਦਾ, ਸੂਦਖੋਰੀ ਕਰਜ਼ਾ ਕਾਨੂੰਨ ਆ ਜਿਹੜਾ।
वहाँ सुसाइड क्यों नहीं कभी कमी? सब तो पहल तो महाराष्ट्र में होती है, सुसाइड की पहल तो सबसे पहले महाराष्ट्र से हो रही है, कई सालों से हो रही है।
ਇਹ ਸੁਸਾਈਡ ਗਰੀਬ ਕਿਸਾਨ,
और वो उनको तो रियायत भी नहीं कोई देता, हम तो रियायत भी दे रहे हैं। हम तो 85 से जब मंडी बोर्ड का चेयरमैन था उस समय से रियायत देने लगे हैं। कोई भी किसानी का कितना करके नुकसान होता है उनको मुआवजा देते हैं। और किसी स्टेट ने दिया था? हमने 131 साल पहले फैसला कर लिया था।
ਸੁਸਾਈਡ ਗਰੀਬ ਕਿਸਾਨ ਹੀ ਕਰਦਾ। ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਸਬਸਿਡੀ ਵੱਡੇ ਕਿਸਾਨਾਂ ਨੂੰ ਮਿਲਦੀ ਹੈ, ਮੰਨ ਲਓ ਬਿਜਲੀ 100 ਕਿੱਲੇ ਵਾਲੇ ਨੂੰ ਵੀ ਮਾਫ ਕਿਉਂ ਹੋਵੇ ਬਿਜਲੀ ਦਾ ਬਿੱਲ?
क्यों क्यों ना हो, उनको उनकी खेती का घाटा नहीं पड़ता कि उसकी कणक पर जो 76 रुपये क्विंटल की थी अब 1500 में नहीं बिकती, उसको 20 गुणे मिलता है।
ਨਹੀਂ, ਪਰ ਜਿਵੇਂ ਵੱਡੇ ਪਰਿਵਾਰ ਨੇਗੇ, ਬਾਦਲ ਪਰਿਵਾਰ ਕੋਲ ਇੰਨੀ ਜ਼ਮੀਨ ਆ, ਵੱਡੇ ਵੱਡੇ ਪਰਿਵਾਰਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਆ, ਉਹਨਾਂ ਨੂੰ ਕੀ ਲੋੜ ਆ ਗਈ ਜਦੋਂ ਅਮੀਰ ਨੇ?
हमारे तो सीलिंग लगी हुई है, 17.5 एकड़ से ज़्यादा तो रख नहीं सकता।
ਉਹ ਤਾਂ ਕੁੰਡੀਆਂ ਬਣਾ ਕੇ ਜ਼ਮੀਨਾਂ ਹੋਰ ਥਾਵਾਂ ਦੇ ਉੱਤੇ ਨਾ ਹੋ ਜਾਂਦੀਆਂ ਨੇ।
ऐसी बात है, गलत बातें हैं, सब ठीक चल रहा है।
ਤੇ ਤੁਹਾਨੂੰ ਲੱਗਦਾ ਵੱਡੇ ਕਿਸਾਨਾਂ ਨੂੰ ਉਹ ਨਹੀਂ ਉਹ ਹੋਣੀ ਚਾਹੀਦੀ ਕਿ ਵੱਡੇ ਕਿਸਾਨਾਂ ਨੂੰ ਸਬਸਿਡੀ?
बड़ा किसान है ही नहीं कोई हमारे स्टेट में, कोई बड़ा किसान नहीं, सिंपल किसान है सारा सादा। और एक दिन आएगा जब अमरीका
ਪਰ ਵੱਡਾ ਕਿਸਾਨ ਖੁਦਕੁਸ਼ੀਆਂ ਨਹੀਂ ਕਰ ਰਿਹਾ, ਛੋਟਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ।
छोटा जो उसका जिसका साइड बिजनेस है किसी का, चाहे एक 2 एकड़ वाले का भी कोई मुलाजिम लगा हुआ है या बिजनेस करता है, वो मुनाफे में है। जो निरोल खेती पर निर्भर है, चाहे 10 एकड़ है, 2 एकड़ है, वो कर्जा
ਉਹ ਨਿਰੋਲ ਖੇਤੀ ਵਾਲੇ ਨੂੰ ਕਿਵੇਂ ਕੱਢਿਆ ਜਾਵੇ ਖੇਤੀ ਚੋਂ, ਇਹਦੇ ਲਈ ਕੋਈ ਸਰਕਾਰ ਉਪਰਾਲਾ ਕਰ ਰਹੀ ਹੈ?
ਉਹਦੇ ਲਈ ਅਸੀਂ ਆਪਣਾ ਜੋ ਆਪਦੀ ਯੋਜਨਾ ਹੈ ਉਹ ਦੇ ਰਹੇ ਹਾਂ।
ਕੀ ਕੀ ਉਹਦੇ 'ਚ ਕੁਝ ਨਵਾਂ ਸਰਕਾਰ ਲੈ ਕੇ ਆ ਰਹੀ ਹੋਵੇ?
ਸਾਰੇ ਦੇ ਰਹੇ ਹਾਂ ਕਿਸਾਨਾਂ ਨੂੰ ਵੀ ਕੋਈ ਟਰੈਕਟਰ ਨਾ ਲਿਆ ਜਾਵੇ, ਕਰਸ ਨਾ ਕੀਤਾ ਜਾਵੇ। ਕੋਆਪਰੇਟਿਵ ਸੁਸਾਇਟੀਆਂ ਦੇ ਰਾਹੀਂ ਟਰੈਕਟਰ ਜੋ ਸਸਤੀ ਕੀਮਤ ਦੇ ਉੱਤੇ ਖੇਤੀ ਕਰਦੇ ਆ, ਕੋਆਪਰੇਟਿਵ ਸੁਸਾਇਟੀਆਂ 'ਚੋਂ ਅੱਧ ਮੁੱਲ ਤੇ ਉੱਤੇ ਉਹਨਾਂ ਦੀ ਜ਼ਮੀਨ ਵਾਹ ਕੇ ਆਉਂਦੇ ਆ। ਆਪ ਦਾ 10 ਲੱਖ ਟਰੈਕਟਰ ਤੇ ਨਾ ਲਾਉਣ, ਉਹ ਕੋਆਪਰੇਟਿਵ ਸੁਸਾਇਟੀਆਂ ਨੂੰ ਅੱਧ ਮੁੱਲ ਤੇ ਟਰੈਕਟਰ ਦੇ ਰਹੇ हैं। जॉइंट फैमिली होनी चाहिए है। हमारे तो ये बात है, किसान के दो बेटे हैं, एक ट्राली लेता है, दूसरे को ट्रैक्टर आ जाता है, एक इंजन ले लेता है, एक रेड़ा ले लेता है। जॉइंट फैमिली बगैर खेती कामयाब नहीं होती।
ਜਦੋਂ ਤੁਸੀਂ ਕਹਿੰਦੇ ਹੋ ਕਿ ਜ਼ਿਆਦਾ ਜ਼ਿੰਮੇਵਾਰ ਇਹ ਹੈਗਾ ਕਿ ਲਗਾਤਾਰ ਖਰਚੇ ਵੱਧ ਰਹੇ ਨੇ, ਆਮਦਨ ਘਟ ਰਹੀ ਹੈ ਕਿਸਾਨ ਦੀ, ਫਿਰ ਜ਼ਿੰਮੇਵਾਰ ਅਗਰ ਇਹ ਹੈਗਾ ਤਾਂ ਤੁਹਾਨੂੰ ਲੱਗਦਾ ਨਾਲ ਖਰਚੇ ਵੀ ਜ਼ਿੰਮੇਵਾਰ ਨੇ? ਕਿਸਾਨ ਦੀ ਖੁਦਕੁਸ਼ੀ ਲਈ ਜ਼ਿੰਮੇਵਾਰ ਕੀ ਹੈਗਾ?
खर्चे भी घटाने पड़ेंगे, ये भी एक कारण है। सभी को आपके वित्त के अनुसार खर्चा करना पड़ेगा।
ਇਹ ਸਨ ਪੰਜਾਬ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਕਿਸਾਨ ਅਗਰ ਖੁਦਕੁਸ਼ੀਆਂ ਕਰ ਰਿਹਾ ਤਾਂ ਕਿਸਾਨ ਦੇ ਲਗਾਤਾਰ ਖਰਚੇ ਵੱਧ ਰਹੇ ਨੇ ਤੇ ਆਮਦਨ ਘਟ ਰਹੀ ਆ, ਔਰ ਉਹਨਾਂ ਦਾ ਕਹਿਣਾ ਕਿ ਕਿਸਾਨ ਨੂੰ ਵੀ ਆਪਣੇ ਖਰਚੇ ਘਟਾਉਣ ਦੀ ਲੋੜ ਆ, ਔਰ ਸਰਕਾਰ ਵੱਲੋਂ ਦਾਅਵਾ ਕਰ ਰਹੇ ਨੇ ਕਿ ਸਰਕਾਰ ਹਰ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨਾਂ ਦੀਆਂ ਖੁਦਕੁਸ਼ੀਆਂ ਕਿਵੇਂ ਰੁਕਣ, ਪਰ ਕਿਸਾਨਾਂ ਦੀਆਂ ਖੁਦਕੁਸ਼ੀਆਂ ਪੰਜਾਬ 'ਚ ਲਗਾਤਾਰ ਹੋ ਰਹੀਆਂ ਨੇ।